ਯਾਨੀ ਕਿ ਸਾਡੀ ਮੋਟੋ ਕੁਝ ਖਤਰਨਾਕ ਕਰਨਾ ਚਾਹੁੰਦੀ। ਇਹ ਆਲੂ ਦੀ ਭੈਣ ਆ ਚਕੰਦਰ।
ਇਹ ਲਾਲ ਰੰਗ ਮੇਕਅਪ ਥੋੜਾ ਜ਼ਿਆਦਾ ਕਰ।
ਠੀਕ ਆ। ਤੇ ਇਹ ਕੀ ਬਣਾਉਣਾ ਅੱਜ?
ਗੁਲਾਬੀ ਪਰੌਂਠੇ।
ਉਹ ਗਰੀਬਣੀ ਦਾ ਧੂੰਆਂ ਹੀ ਕੱਢਤਾ ਜੀ।
ਹੋਰ ਤਾਂ ਨਿਕਲ ਗਿਆ ਭਾਈ ਇਹਦਾ ਤਾਂ।
ਸਾਰੇ ਭਾਂਡੇ ਲਵੇੜੀ ਫਿਰਦੀ, ਲੈ ਦੱਸ, ਸਾਰੇ ਗੁਲਾਬੀ ਗੁਲਾਬੀ ਕਰੀ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਚੱਲਦੇ ਵਲੌਗ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਅੱਜ ਕੀ ਆਪਣੀ ਮਿਸਿਜ, ਯਾਨੀ ਕਿ ਸਾਡੀ ਮੋਟੋ ਕੁਝ ਖਤਰਨਾਕ ਕਰਨਾ ਚਾਹੁੰਦੀ ਹੈ। ਕੀ ਬਣਾਉਣਾ ਅੱਜ?
ਗੁਲਾਬੀ ਪਰੌਂਠੇ।
ਲੈ ਤੜਕੇ ਤੜਕੇ ਡਿਮਾਂਡ ਆਈ, ਕਹਿੰਦੀ ਮੈਂ ਗੁਲਾਬੀ ਪਰੌਂਠੇ ਬਣਾਉਣੇ। ਗੁਲਾਬੀ ਪਰੌਂਠੇ ਕੋਈ ਸ਼ੈ ਹੁੰਦੀ ਵੀ ਆ?
ਹੁੰਦੀ ਆ, ਆਪਾਂ ਬਣਾਵਾਂਗੇ।
ਮੈਂ ਅੱਜ ਤੱਕ ਨਹੀਂ ਸੁਣਿਆ ਗੁਲਾਬੀ ਪਰੌਂਠੇ।
ਦੇਖੀ ਫਿਰ।
ਚਲੋ ਵੇਖਦੇ ਆ ਕਿਵੇਂ ਦੇ ਬਣਾਉਂਦੇ ਆ ਗੁਲਾਬੀ ਪਰੌਂਠੇ, ਲੱਗ ਜੇ ਪਤਾ ਇਹਨਾਂ ਦਾ ਅੱਜ। ਨਾ ਵਧੀਆ ਚੀਜ਼ ਬਣੀ ਨਾ ਤੇ ਹਿਸਾਬ ਲਾ ਲਾ ਤੂੰ ਵੀ।
ਫਿਰ ਕੀ ਹਿਸਾਬ ਲਾਉਣਾ?
ਹਿਸਾਬ ਕਿਤਾਬ ਆਪਦਾ ਪੂਰਾ ਕੈਲਕੂਲੇਟਰ ਬਾਹਰ ਕੱਢ ਕੇ ਰੱਖ ਲੈ, ਫਿਰ ਕਿਵੇਂ ਲੱਗਣਾ ਈ।
ਹਾਂ।
ਆਹੋ, ਦੱਸਤਾ ਹੀ ਤੈਨੂੰ।
ਸਕੈਨਰ ਬਾਹਰ ਰੱਖੋ।
ਸਕੈਨਰ ਦੇ ਮੁੱਕੀਆਂ ਵੇਖੀ ਤੇਰੇ ਪੈਂਦੀਆਂ। ਲਓ ਵੀ ਸਬਜ਼ੀ ਲੈ ਆਂਦੀ ਆ, ਜਿਹੜੀਆਂ ਜਿਹੜੀਆਂ ਚੀਜ਼ਾਂ ਲਿਆਉਣੀਆਂ ਸੀ, ਜਿਹੜੀਆਂ ਜਿਹੜੀਆਂ ਪਾਉਣੀਆਂ। ਮਾਰ ਮੇਰੇ ਮੂੰਹ ਤੇ ਗੇਟ ਮਾਰ ਜ਼ੋਰ ਨਾਲ ਖਿੱਚ ਕੇ, ਪਤਾ ਤਾਂ ਲੱਗੇ ਵੀ ਮੂੰਹ ਵਿੰਗਾ ਹੋ ਗਿਆ ਹੈ। ਸਹੁਰਿਆਂ ਤੋਂ ਕਰਾ ਕੇ ਆਇਆ ਸੀ ਵਿੰਗਾ ਮੂੰਹ। ਹਾਂ ਚਲੋ ਜੀ, ਲਓ ਵੇਖੀਏ ਕੀ ਕੀ ਲਿਆਂਦਾ। ਆ ਲਿਆਂਦੀ ਆ ਚਕੰਦਰ, ਠੀਕ ਆ ਭਾਈ, ਆਲੂ ਵਰਗਾ ਇਹਦਾ ਰੰਗ ਹੁੰਦਾ, ਇਹ ਆਲੂ ਦਾ ਦੂਜਾ ਭਰਾ ਹੀ ਆ ਚਕੰਦਰ, ਇਹ ਆਲੂ ਦੀ ਭੈਣ ਆ ਚਕੰਦਰ।
ਇਹ ਲਾਲ ਰੰਗ ਮੇਕਅਪ ਥੋੜਾ ਜ਼ਿਆਦਾ ਕਰ।
ਠੀਕ ਆ। ਤੇ ਇਹ ਜ਼ਿਆਦਾ ਮੇਕਅਪ ਕਰਦੀ ਐ, ਇਸੇ ਲਈ ਲਾਲ ਰੰਗ ਦੀ ਆ। ਇਹ ਵਿਚਾਰਾ ਮੇਕਅਪ ਨਹੀਂ ਕਰਦਾ, ਇਹ ਤਾਂ ਘਸਲਿਆ ਮਸਲਿਆ ਜਿਹਾ ਆਪਣੇ ਵਰਗਾ ਰੰਗ ਪਰੰਗਾ ਜਿਹਾ ਤੇ ਡੱਬਾ ਖੜੱਬਾ ਜਿਹਾ। ਤੇ ਆਹ ਹੈਗਾ ਧਨੀਆ, ਇਹ ਵੀ ਇਹਨਾਂ ਦੇ ਪਰਿਵਾਰ ਦਾ ਮੈਂਬਰ ਹੀ ਆ ਜਿਹੜਾ ਸਬਜ਼ੀ ਦੇ ਵਿੱਚ ਪਊਗਾ ਅੱਜ ਵਾਲੀ ਦੇ।
ਇਹ ਹਰੇਕ ਸਬਜ਼ੀ ਦੇ ਹਰ ਇੱਕ ਦੇ ਕੋਲ ਮਿਲ ਜਾਂਦਾ।
ਇਹ ਹਰੇਕ ਸਬਜ਼ੀ ਦੇ ਘੋਲ ਮਿਲ ਜਾਂਦਾ। ਇਹ ਮਿਲਨਸਾਰ ਲੋਕ ਜਿਨ੍ਹਾਂ ਨੂੰ ਆਪਾਂ ਕਹਿੰਦੇ, ਜਿਹੜੇ ਰਿਸ਼ਤੇਦਾਰ ਆਪਣੇ ਮਿਲਨਸਾਰ ਹੋਣ ਨਾ, ਉਹ ਐਵੇਂ ਦੇ ਹੁੰਦੇ ਆ। ਤੇ ਕੋਈ ਐਵੇਂ ਦੇ ਹੁੰਦੇ ਆ ਜਿਹੜੇ ਮੇਕਅਪ ਜ਼ਿਆਦਾ ਕਰ ਲੈਂਦੇ ਆ, ਬਿਊਟੀ ਇਹਨਾਂ ਦੀ ਟੂ ਮੱਚ ਹੁੰਦੀ ਆ। ਕੁਝ ਐਵੇਂ ਦੇ ਹੁੰਦੇ ਆ ਡੱਬ ਖੜੱਬੇ ਜਿਹੇ, ਇਹ ਵੀ ਬਹੁਤ ਮਿਲਨਸਾਰ ਲੋਕ ਆ, ਇਹ ਵੀ ਹਰੇਕ 'ਚ ਹੀ ਪੈ ਜਾਂਦੇ ਆ। ਇੱਕ ਹੋਰ ਇਹਨਾਂ ਦਾ ਮਿਲਨਸਾਰ ਪਰਿਵਾਰ ਦੇ ਵਿੱਚ ਜਿਹੜਾ ਮੈਂਬਰ ਆ ਮੇਨ, ਉਹ ਹੈਗਾ ਜੇ ਗੰਢਾ। ਇਹ ਜੇ ਤਾਂ ਬਈ ਕੋਈ ਆਪ ਚੀਰੇ ਹੱਥ ਨਾਲ, ਉਹਦੇ ਅੱਖਾਂ 'ਚੋਂ ਪਾਣੀ ਨਹੀਂ ਕਢਾ ਦਿੰਦਾ, ਤੇ ਜਦੋਂ ਕਿਸੇ ਵੀ ਸਬਜ਼ੀ ਦੇ ਵਿੱਚ ਪੈ ਜਾਂਦਾ ਹੈ ਤੇ ਟੇਸਟ ਦਾ ਸਿਰਾ ਵੀ ਕਰਾ ਦਿੰਦਾ। ਸਮਝਦੇ ਤੁਸੀਂ? ਇਹ ਇੰਨੇ ਮਿਲਨਸਾਰ ਲੋਕ ਆ, ਇਹ ਐਵੇਂ ਦੇ ਆ। ਇਹ ਉਹ ਰਿਸ਼ਤੇਦਾਰ ਹੁੰਦੇ ਆ ਜਿਹੜੇ ਮਤਲਬ ਮੰਨ ਕੇ ਚੱਲੋ ਜਦੋਂ ਵੀ ਆਉਣਗੇ ਤੁਹਾਨੂੰ ਬਸ ਰੋਣਾ ਹੀ ਕਢਾ ਦੇਣਗੇ ਤੁਹਾਡਾ। ਲੈ ਵੀ ਜਿਹੜੀ ਗੁਲਾਬੀ ਪਰੌਂਠੇ ਬਣਾਉਣ ਵਾਸਤੇ ਜਿਹੜੀ ਚੁਕੰਦਰ ਦੀ ਉੱਪਰਲੀ ਛਿਲਕ ਆ, ਜਿਹੜੀ ਫੇਸ ਬਿਊਟੀ ਉਹਦੀ ਲਾਹ ਲੈਣੀ ਆ, ਅੰਦਰੋਂ ਉਹਦਾ ਬਰੂਦਾ ਕੱਢ ਲੈਣਾ ਇਸ ਤਰ੍ਹਾਂ। ਇਹਦਾ ਹੁਣ ਆਪਾਂ ਬਣਾਵਾਂਗੇ ਜੂਸ। ਚੁਕੰਦਰ ਤੇਰੀ ਥੋੜੀ ਆ ਕੁੜੇ, ਥੋੜੇ ਹੋਰ ਚੀਰ ਲਾ, ਮੈਂ ਨਾ ਜ਼ਿਆਦੀ ਪੈ ਜਾਣੀ।
ਵਾਧੂ। ਚਲੋ।
ਚਲੋ ਜੀ, ਫਿਰ ਐਂ ਕਰਕੇ ਤੁਸੀਂ ਬਲੈਂਡਰ ਦੇ ਵਿੱਚ ਇਹਨੂੰ ਪਾ ਲੈਣਾ ਸਾਰੀ ਨੂੰ।
ਥੱਲੇ ਸੱਟੀ।
ਇੱਕ ਸੱਟਤੀ ਆ, ਨਿਗਾਹ ਲੱਗ ਗਈ। ਉਹ ਕਹਿੰਦੀ ਮੈਂ ਤਾਂ ਬਚ ਗਈ, ਸ਼ੁਕਰ ਮਨਾਓ, ਤੁਸੀਂ ਵੀ ਭਾਜੋ ਪਲੇਟ 'ਚੋਂ।
ਐ ਨਹੀਂ ਬਚੂਗੀ।
ਇਹ ਉਹਨੇ ਕਹਿਣਾ ਇਹ ਚੰਦਰੀ ਨੇ ਅੱਜ ਤੁਹਾਡਾ ਜੂਸ ਕੱਢ ਦੇਣਾ ਸਾਰੀਆਂ ਦਾ, ਮਿਜਕ ਕੱਢ ਦੇਣੀ ਤੁਹਾਡੀ। ਅੱਛਾ, ਉਹਨੂੰ ਵੀ ਧੋ ਕੇ ਪਾਏਂਗੀ ਵਿੱਚ। ਉਹ ਕਹਿੰਦੀ ਮੈਂ ਬਚਣ ਦੀ ਪੂਰੀ ਕੋਸ਼ਿਸ਼ ਕੀਤੀ ਸੀ, ਵਾਹ ਤਾਂ ਮੈਂ ਪੂਰੀ ਲਾਈ ਸੀ, ਪਰ ਨਹੀਂ ਮੈਂ ਬਚੀ ਨਹੀਂ। ਚੰਦਰੀ ਚੱਕ ਹੀ ਲਿਆਈ ਕਿਤੋਂ ਨਾ ਕਿਤੋਂ।
ਚਲੋ ਵੀ ਆ ਵੀ ਪਾ, ਜਿਹੜੇ ਦੋ ਚਾਰ ਪੀਸ ਰਹਿ ਗਏ ਧੱਕ ਦੇ, ਪਾ ਦੇ ਵਿੱਚ ਧੱਕੇ ਨਾ।
ਉਹ ਪੈਣੇ ਨਹੀਂ ਬੱਚਾ। ਹੂੰ।
ਲਓ ਵੀਰ ਹੋਣੀ ਬਲੈਂਡਰ ਲੈ ਕੇ ਆਏ ਸੀ ਨਿੰਜਾ ਦਾ ਬਾਹਰੋਂ, ਤੇ ਆਹ ਚੱਕ ਨਹੀਂ ਬਣੀ ਗੱਲ,
ਨਜ਼ਰ ਲੱਗ ਗਈ।
ਨਜ਼ਰ ਲੱਗ ਗਈ। ਨਿੰਜੇ ਹੋਣੀ ਚੱਲੇ ਹੀ ਨਹੀਂ, ਨਿੰਜੇ ਹੋਣਾਂ ਦੀ ਬਾਸੀ ਹੋ ਗਈ ਵਿਚਾਰਿਆਂ ਦੀ। ਸੋਚ ਤਾਂ ਲਾ ਮਗਰੋਂ, ਐਡੀ ਤੂੰ ਕਾਹਲੀ ਉੱਤੇ ਹੀ ਜ਼ੋਰ ਦਿੱਤੀ ਆਉਣੀ ਹੈ ਸਾਰਾ ਉਹਦੇ ਤੇ। ਨਹੀਂ ਗੱਡੀ ਨਹੀਂ ਚੱਲੀ, ਥੋੜੇ ਕਰਨੀ, ਥੋੜੇ ਕਰ, ਥੋੜੇ ਥੱਲੇ ਝਟਕੇ ਨੂੰ ਕੁਰਸੀ ਤੇ ਮਾਰ। ਹਾਂ ਹੁਣ ਡਿੱਗ ਪਏ ਥੱਲੇ, ਹੁਣ ਲਾ, ਹੁਣ ਗਏ। ਫੇਰ ਇੱਕ ਵਾਰੀ ਪੱਟ ਕੇ ਦੁਬਾਰਾ ਫੇਰ ਲਾ। ਇਹਦੇ ਪਰਲੇ ਬੰਨੇ ਹਵਾ ਦਾ ਜੁਗਾੜ ਬਣਿਆ। ਆਹ ਚੱਕੋ ਜੀ, ਲਾ ਗਈ ਡੰਡ, ਨਹੀਂ ਟਲੀ ਨਾ ਉਹ ਗਰੀਬਣੀ ਦਾ ਧੂੰਆਂ ਹੀ ਕੱਢਤਾ ਜੀ।
ਹੋਰ ਤਾਂ ਨਿਕਲ ਗਿਆ ਭਾਈ ਇਹਦਾ ਤਾਂ।
ਹਾਂ ਡੰਡ ਲਾਤੀ ਸਾਰੀ ਤੇ ਨਹੀਂ ਉਵੇਂ ਹੀ ਆ ਇੱਥੇ।
ਨਹੀਂ ਨਹੀਂ, ਉਹ ਆ ਗਈ ਨਾ, ਫਿਰ ਆਏ ਨਾ ਗਰਮ ਹੋ ਜਾਂਦੀ ਹੈ।
ਇਹ ਹੋ ਗਈ ਗਰਮ, ਬਸ ਹੋ ਗਈ ਗੱਲ, ਲਾਤੀ ਡੰਡ ਦੀ ਨਿੰਜੀ ਹੋਣੀ, ਬਸ ਧੂੰਆਂ ਮਾਰ ਕੇ
ਉਹਦਾ ਤਾਂ ਕੰਮ ਰਹਿ ਜਾਣਾ।
ਹੋ ਗਿਆ ਕੰਮ ਇਹਦਾ। ਲਓ ਵੀ ਇਹ ਆਪਣਾ ਹੋ ਗਿਆ ਗੁਲਾਬੀ ਰੰਗ ਤਿਆਰ। ਇਹ ਚੁਕੰਦਰ ਦਾ ਪ੍ਰੋਪਰ ਓਰੀਜਨਲ ਕਲਰ ਆ, ਕੋਈ ਇਹਦੇ ਵਿੱਚ ਆਪਾਂ ਦੂਜੀ ਚੀਜ਼ ਨਹੀਂ ਪਾਈ ਕੈਮੀਕਲ ਵਗੈਰਾ, ਸਾਰੀ ਚੁਕੰਦਰ ਹੀ ਚੁਕੰਦਰ। ਲਓ ਵੀ ਇੱਕ ਨੂੰ ਖਰਾਬ ਕਰਕੇ ਇਹਨੇ ਸਾੜ ਕੇ ਇੱਕ ਨੂੰ, ਹੁਣ ਹੋਈ ਦੂਜੀ ਦੇ ਦੁਆਲੇ, ਹੁਣ ਇਹਦਾ ਵੀ ਧੂੰਆਂ ਕਢਾਉਣਾ। ਜੇ ਹਿਸਾਬ ਨਾਲ ਤੂੰ ਚਲਾਉਂਦਾ ਹੀ ਮੋਟੋ, ਇਹਦਾ ਵੀ ਧੂੰਆਂ ਕਢਾ ਦੇਗੀ ਤੂੰ ਛੇਤੀ, ਮੈਨੂੰ ਲੱਗਦਾ ਨਹੀਂ ਜ਼ਿਆਦਾ ਟਾਈਮ ਇਹ ਵੀ ਕੱਢੂਗੀ ਵਿਚਾਰੀ। ਡੌਂਗਾ ਗਵਾਚ ਗਿਆ, ਡੌਂਗਾ ਗਵਾਚ ਗਿਆ।
ਹੈਂ? ਗਵਾਚਾ ਨਹੀਂ ਆਉਣਾ, ਕਿਸੇ ਦੇ ਘਰੇ ਹੋਊਗਾ।
ਅੱਛਾ ਨਹੀਂ, ਉਹ ਆਪਣੇ ਕਮਾਲਗੜ੍ਹ ਆ, ਉਹ ਕਮਾਲਗੜ੍ਹ ਰਹਿੰਦਾ ਵਾ,
ਹੂੰ। ਉੱਥੇ।
ਉਹ ਉੱਥੇ ਰਹਿੰਦਾ ਉਹ। ਡਿਮਾਂਡ ਹੀ ਬਹੁਤ ਆ ਭਾਈ, ਕੀ ਕਰੀਏ। ਤੂੰ ਮੰਮੀ ਨੂੰ ਆਪਦੇ ਹਿਸਾਬ ਨਾਲ ਬਣਾ ਲੈਂਦੇ, ਬਾਹਲੀ ਅੰਮਾ ਨਾ ਬਣ। ਜੇ ਮਾੜੀ ਮੋਟੀ ਮਦਦ ਕਰਾਉਣੀ ਕਰਾ ਦੇ, ਅੱਗੇ ਇੱਕ ਦਾ ਤੂੰ ਧੂੰਆਂ ਕਢਾਤਾ ਉੱਥੇ ਗਰੀਬਣੀ ਦਾ, ਤੇ ਐਵੇਂ ਹੁਣ ਤੇਜ਼ ਬਣੀ ਜਾਨੀ ਤੂੰ ਹੈਂ। ਆਹੋ ਸਾਰੇ ਭਾਂਡੇ ਲਵੇੜੀ ਫਿਰਦੀ, ਲੈ ਦੱਸ, ਸਾਰੇ ਗੁਲਾਬੀ ਗੁਲਾਬੀ ਕਰੀ ਜਾਂਦੀ ਭਾਂਡੇ, ਦੱਸ। ਹਵਾਨਾ ਸੱਟੀ ਜੈ ਜੈ ਪਾਈ ਥੋੜਾ ਜਿਹਾ ਵੀ ਜਿਹੜਾ ਖਾਦਾ ਵੀ ਜਾਵੇ ਬਾਅਦ ਚੋਂ।
ਆਟਾ ਤਾਂ
ਅੰਨੇ ਵਾ ਸੱਟ ਦੇ। ਆ ਕੀ ਪਾਉਣ ਲੱਗੀ? ਜੀਰਾ ਇੰਨਾ, ਵਾਹ ਜੀ ਵਾਹ। ਲੂਣ ਹੂੰ ਠੀਕ ਹੈ, ਥੋੜਾ ਵੱਧ ਪਾ ਲਾ ਲੂਣ ਤਾਂ, ਚੁਕੰਦਰ ਕਿਉਂਕਿ ਮਿੱਠੀ ਹੁੰਦੀ, ਬਾਅਦ ਚੋਂ ਸਵਾਦ ਜਿਹਾ ਨਹੀਂ ਆਉਣਾ। ਹੂੰ ਇਹ ਆ ਚੱਕੋ ਜੀ
ਆਹਾ ਹਰਮਨ, ਇਹਦੇ ਵਿੱਚ ਹੀ ਪਾਉਣਾ ਨਾ, ਵਿੱਚ ਹੀ ਗੁੰਨਣੇ।
ਹਰੀਆਂ ਮਿਰਚਾਂ।
ਲਓ ਵੀ ਬਣ ਕੇ ਆਪਣਾ ਡੋ ਤਿਆਰ ਹੋ ਗਿਆ ਜੀ। ਇਹਦੇ ਹੁਣ ਪੇੜੇ ਹੋਣੇ ਜੀ। ਐ ਆਹਾ, ਮਾੜਾ ਜਿਹਾ ਆਠਰ ਲੈਣ ਦੇਣਾ ਸੀ, ਤੂੰ ਤਾਂ ਕਾਹਲੀ ਪੈ ਗਈ ਆ।
ਮਾੜਾ ਜਿਹਾ ਟੇਕ ਲੈਂਦੀ ਸੀ।
ਹੈਂ?
ਰੋਟੀ ਸੋਹਣੀ ਬਣਦੀ ਨਾ।
ਹਾਂ,
ਤੇਰੇ ਜਾਂਦਾ ਤੇਰੇ ਤੇ।
ਦੱਸਿਆ ਨਹੀਂ ਇਹਨੂੰ ਕਿਸੇ ਨੇ, ਗਲਤ ਗੱਲਾਂ। ਜਿੰਨਾ ਘਿਓ ਪਾਤਾ ਨਾ ਉੱਤੇ, ਤੇ ਆਹ ਕਿਵੇਂ ਦਾ ਪਰੌਂਠਾ ਸੀ?
ਨਿੱਕਾ ਪਰਾਠਾ।
ਇਹ ਨਿੱਕਾ ਨਹੀਂ, ਇਹਨੂੰ ਆਪਦੇ ਵਰਗਾ ਗੋਲ ਮਟੋਲ ਤੇ ਮੋਟਾ ਕਹਿੰਦੇ ਆ। ਹੈਂ?
ਇਹ ਮਿੰਨੀ ਪਰਾਠਾ, ਮਿੰਨੀ।
ਮੰਮੀ ਤੂੰ ਹੀ ਆ ਜਾ, ਨਹੀਂ ਜਾ ਜੇ ਕੁੜੀ ਨੂੰ ਤੁਹਾਡੀ ਨੂੰ ਰੋਟੀ ਲਾਉਣ ਦੀ ਉਹ ਵੇਲਾ।
ਨਹੀਂ ਕਿਆ ਨਹੀਂ।
ਇਹ ਨਾ ਮਾੜਾ ਮਾੜਾ ਘਿਓ ਲਾਈਦਾ ਵੀ ਉਹ ਮਾੜਾ ਜਿਹਾ
ਪਾਣੀ ਜਿਹਾ ਨਿਕਲਦਾ ਵਿੱਚੋਂ, ਮੈਂ ਕਿਹਾ ਘਿਓ ਨਾ ਲਾ ਵਿੱਚ।
ਵੀ ਥੋੜਾ ਜਿਹਾ ਵੀ ਜਿਵੇਂ ਉਹਨਾਂ ਦੇ ਸਵਾਦ ਜੇ ਨੂੰ, ਤੇ ਇਹ ਨਹੀਂ ਕਿ ਉਹਨੂੰ ਇੰਨਾ ਹੀ ਘਿਓ ਲਾ ਦਿਓ ਕਿ ਤਲਣੀਆਂ ਨਹੀਂ ਆਪਾਂ ਰੋਟੀਆਂ। ਹੈਂ?
ਤਲੀਆਂ ਕਦੋਂ?
ਇਹ ਤਲਣ ਵਾਲਾ ਕੰਮ ਹੀ ਆ, ਜਿੰਨਾ ਘਿਓ ਤੂੰ ਠੋਕੀ ਤੁਰੀ ਜਾਨੀ ਆ।
ਬੜੀ ਨੱਪ ਨਾ ਹੋਈ ਆ, ਪੋਲੇ ਪੋਲੇ ਨੂੰ ਨੱਪ।
ਨਹੀਂ ਵੀ ਬੰਦਾ ਬਦਲੋ ਬਈ, ਕਾਰੀਗਰ ਬਦਲੋ ਆਪਦਾ, ਇਹ ਨਹੀਂ ਕਾਰੀਗਰ ਕਾਮਯਾਬ ਆਪਣਾ।
ਨਹੀਂ ਪਕਾਈਆਂ ਸੀ।
ਆਹੋ, ਮੈਂ ਹੀ ਪਕਾਈਆਂ, ਮੈਂ ਹੀ ਪਕਾਈਆਂ ਕਰੀ ਜਾਂਦੇ। ਔਰ ਰੋਟੀ ਦਾ ਵੇਖੋ ਸ਼ੇਪ ਵੇਖੋ, ਜਿਵੇਂ ਡੱਡੂ ਹੁੰਦੇ ਆ।
ਕੋਈ ਨਹੀਂ, ਇੱਧਰ ਹੀ ਪੱਟੇ।
ਕੀ ਮਿੰਟ ਚ ਲਾਈ ਜਾਂਦੇ ਅੱਡ ਅੱਡ ਤਰ੍ਹਾਂ। ਕੋਚ ਸਾਹਿਬ ਆਪ ਹੋਏ ਮੂਹਰੇ, ਕਹਿੰਦੇ ਨਹੀਂ ਰੋਟੀਆਂ ਦੀ ਸ਼ੇਪ ਨਹੀਂ ਸਹੀ ਬਣਦੀ ਪਈ ਸੀ, ਆਪ ਲਾਉਣੀਆਂ ਪਈਆਂ। ਕਾਰੀਗਰ ਬਦਲ ਦਿੱਤਾ ਗਿਆ ਏ। ਕਾਰੀਗਰ ਹੁਣ ਸਾਈਡ ਤੇ ਖੜ ਕੇ ਵੇਂਹਦਾ ਪਿਆ। ਬੀਬੀਆਂ ਦੀ ਕਾਫੀ ਜੱਦੋ-ਜਹਿਦ ਲੱਗੀ ਹੋਈ ਆ ਅੰਦਰ, ਪਤਾ ਨਹੀਂ ਕਿਵੇਂ ਦੀਆਂ ਰੋਟੀਆਂ ਬਣ ਕੇ ਆਉਣੀਆਂ, ਕਿਵੇਂ ਦੀਆਂ ਨਹੀਂ। ਤੌਬਾ ਤੌਬਾ, ਆਪ ਚ ਹੀ ਬੇਸੀ ਬੂਸੀ ਜਾਂਦੀਆਂ ਵਿਚਾਰੀਆਂ, ਲੱਗ ਜਾਂਦੀਆਂ। ਬਣ ਜੂ ਅੱਜ ਦੀ ਦਿਹਾੜੀ 'ਚ ਬਣ ਗਏ ਤੇ ਮੈਂ ਤਾਂ ਖਾ ਹੀ ਲੈਣੇ। ਬਣਾਓ ਫਿਰ ਘੈਂਟ ਜੇ ਗੋਲ ਮਟੋਲ ਜੇ ਬਣਾਇਓ। ਆ ਉਹ ਵੇ ਲਓ ਵੀ ਪਰੌਂਠਾ ਤੁਸੀਂ ਦੇਖ ਸਕਦੇ ਆ, ਥੋੜਾ ਥੋੜਾ ਮੱਚਿਆ, ਥੋੜਾ ਥੋੜਾ ਸਹੀ। ਗੁਲਾਬੀ ਰੰਗ ਦਾ ਪਰੌਂਠਾ ਕਹਿੰਦੇ ਮੇਰੇ ਵੀਰੋ, ਖਾਣ ਦੇ ਵਿੱਚ ਪਤਾ ਲੱਗੂਗਾ ਕਿਵੇਂ ਦਾ ਏ। ਟੇਸਟ ਕਰਕੇ ਤੁਹਾਨੂੰ ਦੱਸਦੇ ਆ ਕੀ ਬਣਿਆ ਦਾ ਕੀ ਨਹੀਂ ਬਣਿਆ, ਠੀਕ ਨਹੀਂ? ਇਹ ਤਾਂ ਬਈ ਹੁਣ ਨਹੀਂ ਦੱਸਾਂਗੇ ਟੇਸਟੀ ਹੈ ਕਿ ਨਹੀਂ ਹੈ ਕਿ ਨਹੀਂ ਚੀਜ਼। ਵੈਸੇ ਮੈਨੂੰ ਲੱਗਦਾ ਸਵਾਦ ਤਾਂ ਘੈਂਟ ਹੀ ਹੋਊਗਾ ਇਹਦਾ। ਵੇਖ ਸਕਦੇ ਤੁਸੀਂ ਗੁਲਾਬੀ ਗੁਲਾਬੀ ਰੰਗ ਦੇ ਪਰੌਂਠੇ ਵਿੱਚੇ ਤੂੰ ਠੂੰਗੇ ਮਾਰ ਲਾ ਹਾਂ ਪਹਿਲਾਂ ਆਣ ਕੇ।
ਟੇਸਟ ਦੇ ਦੇ।
ਹੂੰ ਵਾਕਈ ਬਈ ਬਹੁਤ ਘੈਂਟ। ਜਿਹੜੇ ਬੰਦੇ ਚੁਕੰਦਰ ਸਲਾਦ 'ਚ ਨਹੀਂ ਖਾ ਸਕਦੇ, ਉਹ ਇਸ ਤਰ੍ਹਾਂ ਵੀ ਪਾ ਕੇ ਖਾ ਲਿਆ ਕਰੋ। ਜਮਾ ਮਿਠਾਸ ਨਹੀਂ ਆਈ ਚੁਕੰਦਰ ਦੀ, ਮੈਨੂੰ ਲੱਗਾ ਮਿਠਾਸ ਆਊਗੀ ਵਿੱਚ,
ਬਹੁਤ ਜ਼ਿਆਦਾ ਟੇਸਟੀ।
ਨਾ ਕੋਈ ਉਹਦਾ ਖੁਸ਼ਕਪੁਣਾ ਹੈਗਾ, ਵਧੀਆ ਘੈਂਟ। ਐਡੀ ਉਮੀਦ ਹੈ ਨਹੀਂ ਵੈ ਤੇਰੇ ਤੋਂ ਜਿੱਡੀ ਬਣ ਗਈ ਚੀਜ਼।
ਪੱਕੀ ਗੱਲ ਆ, ਮੈਂ ਤਾਂ ਕਹੀ ਜੇ ਹਿਸਾਬ ਨਾਲ ਵਿੰਗੀਆਂ ਟੇਢੀਆਂ ਰੋਟੀਆਂ ਲਾਉਂਦੇ, ਇਹ ਲੈ ਗਈ ਲੱਕੋਂ, ਇਹਨੇ ਨਹੀਂ ਸਿਰਾ ਕਰਾਉਣਾ। ਪਰ ਬਾਕੀ ਜਿਹੜਾ ਧਨੀਆ, ਗੰਢੇ, ਜੀਰਾ, ਕਾਲੀ ਮਿਰਚ, ਇਹਨਾਂ ਦਾ ਵੀ ਸਵਾਦ ਬਹੁਤ ਘੈਂਟ ਆ ਜੀ। ਟੂ ਮੱਚ ਘੈਂਟ ਬਣੀ, ਓ ਮਾਈ ਗॉड, ਟੇਸਟੀ ਫਲੇਵਰ।
ਕਿਉਂ ਲਿਆ?
ਹੂੰ ਹਾਂ, ਘਿਓ ਲਿਆ ਦੇ ਥੋੜਾ ਜਿਹਾ, ਘਿਓ ਨਾ ਹੋਰ ਗੱਲਬਾਤ ਬਣ ਜਾਣੀ।
ਕਿਉਂ?
ਬਾਈ ਨੂੰ ਵੀ ਠਾ ਲਾ, ਉਹਨੂੰ ਕਹਿ ਆ ਜਾ ਗੁਲਾਬੀ ਪਰੌਂਠੇ ਖਾ ਲਾ ਏ। ਆਹੋ, ਕਿ ਐਵੇਂ ਦੀਆਂ ਚੀਜ਼ਾਂ ਰੋਜ਼ ਰੋਜ਼ ਨਹੀਂ ਮਿਲਦੀਆਂ ਹੁੰਦੀਆਂ। ਕਦੇ ਆਟੇ ਵੀ ਬਈ ਐਵੇਂ ਦੇ ਪਰੌਂਠੇ ਬਣਾਉਣੇ ਹੁੰਦੇ, ਫੂਡ ਕਲਰ ਨਾ ਪਾਇਆ ਕਰੋ। ਇਸ ਤਰ੍ਹਾਂ ਵੀ ਚੀਜ਼ਾਂ ਵੇਖ ਲਓ, ਰੰਗ ਬਰੰਗੀਆਂ ਬਣ ਜਾਂਦੀਆਂ ਹੁੰਦੀਆਂ। ਘੈਂਟ ਬਣਿਆ ਨਾ ਕੰਮ।
ਆਹ ਦੇਖੋ।
ਕਿਸੇ ਦਿਨ ਚੌਲ ਬਣਾਉਣੇ ਆ ਗੁਲਾਬੀ ਰੰਗ ਦੇ। ਹੈਂ, ਇਹ ਜਿਹੜਾ ਆਹ ਪਰੌਂਠਾ ਆ ਨਾ, ਆਹ ਵਾਲਾ ਸਿਰਾ, ਇਹਨੇ ਕਰਾਉਣਾ ਐਂਡ। ਆ ਮੱਖਣੀ ਦਿਓ ਮਾੜੀ ਜੀ, ਦੇਸੀ ਲੈ ਆਈ ਆ,
ਹੂੰ।
ਦੂਜਾ ਲਿਆਉਣਾ ਸੀ ਕਮਲੀ, ਮੱਖਣੀ ਨਹੀਂ।
ਆਪਣੇ ਕਿਹੜੇ ਲੱਗੇ?
ਆਹੋ, ਤੁਹਾਡੇ ਕਿਹੜਾ ਬੂਰੀਆਂ ਬੰਨੀਆਂ। ਕਿਤੇ ਆਈ ਨੂਰਪੁਰੇ, ਉੱਥੇ ਤੈਨੂੰ ਵਿਖਾਵਾਂਗੇ ਮੱਝਾਂ ਕਿੱਡੀਆਂ ਕਿੱਡੀਆਂ। ਪਰੌਂਠੇ ਵਾਕਈ ਬਹੁਤ ਸਵਾਦ ਬਣੇ ਸੀ ਪਰੌਂਠੇ। ਮੈਨੂੰ ਲੱਗਦਾ ਮੰਮੀ ਹਨਾ ਹੋਰ ਵੀ ਚੀਜ਼ਾਂ ਪੈ ਸਕਦੀਆਂ ਇਹ 'ਚ, ਜਿਵੇਂ ਮੰਨ ਕੇ ਚਲੋ ਆਪਾਂ ਤਾਂ ਇਕੱਲਾ ਆਟਾ ਹੀ ਜੂਸ ਪਾ ਕੇ ਗੁੰਨਿਆ ਉਹ, ਤੇ ਜਿਵੇਂ ਆਪਾਂ ਇਕੱਲੇ ਗੰਢੇ ਤੇ ਧਨੀਆ ਪਾਇਆ। ਆਹੋ, ਪਰੌਂਠਿਆਂ 'ਚ ਗੋਭੀ ਤੇ ਜਾਂ ਕੁਝ ਹੋਰ ਵੀ ਪੈ ਹੀ ਸਕਦਾ, ਆਲੂ ਵੀ ਹਨਾ। ਹਾਂ ਵੀ ਇਹ ਤੁਸੀਂ ਸਮਝ ਲਓ ਕਿ ਬਸ ਇਹ ਇਕੱਲਾ ਜਿਹੜਾ ਚੁਕੰਦਰ ਸੀ ਉਹਨੇ ਕਲਰ ਦੇਤਾ ਆਟੇ ਨੂੰ ਵਧੀਆ ਤਰ੍ਹਾਂ, ਬਾਕੀ ਸਾਰਾ ਪ੍ਰੋਸੀਜਰ ਸੇਮ ਹੀ ਹੁੰਦਾ ਦੂਜੇ ਪਰੌਂਠਿਆਂ ਵਾਂਗੂ। ਕਿਵੇਂ ਮੈਂ ਹਾਂ ਹਨਾ, ਭਲਾ ਪਨੀਰ ਭਲਾ ਜੋ ਮਰਜ਼ੀ ਪਾ ਲੈਂਦੇ ਹਨਾ, ਸਹੀ ਬਣ ਜਾਣਾ ਫਿਰ ਵੀ ਕੰਮ। ਪਰ ਮਿਰਚ ਥੋੜ੍ਹੀ ਜਿਹੀ ਤੇਜ਼ ਰੱਖਿਓ, ਪਹਿਲਾਂ ਹੀ ਦੱਸ ਦਿੰਦੇ, ਕਿਉਂਕਿ ਬਈ ਇਹ ਜਿਹੜੇ ਚੁਕੰਦਰ ਹੁੰਦੀ ਮਾੜੀ ਜਿਹੀ ਮਿੱਠੀ ਹੁੰਦੀ ਆ, ਜਦੋਂ ਆਟੇ 'ਚ ਗੁੰਨੀ ਦੀ ਆ ਤੇ ਉਹ ਮਾੜਾ ਜਿਹਾ ਆਟਾ ਵੀ ਮਿੱਠਾ ਹੋ ਜਾਂਦਾ, ਤੇ ਇਸੇ ਲਈ ਕਹਿੰਦੇ ਵੀ ਚੁਕੰਦਰ ਮਾੜੀ ਜਿਹੀ ਦੂਜਾ ਮਿਰਚ ਤੇਜ਼ ਰੱਖਿਓ, ਫੇਰ ਹੀ ਕਰਾਰੇ ਕਰਾਰੇ ਖਾਣ ਦਾ ਸਵਾਦ ਆਉਂਦਾ, ਜਿੰਨੇ ਕਿ ਆਪਾਂ ਨੂੰ ਆਇਆ ਹੁਣ। ਤੇ ਆਪਾਂ ਹੁਣ ਨਿਕਲਦੇ ਹਾਂ, ਕੂਚ ਕਰਦੇ ਹਾਂ ਨੂਰਪੁਰ ਹਕੀਮਾਂ। ਉੱਥੇ ਕਹਿੰਦੇ ਧੁੰਦ ਬਹੁਤ ਜ਼ਿਆਦਾ ਪੈ ਚੁੱਕੀ ਆ ਤੇ ਬੁਰਾ ਹਾਲ ਆ। ਜਾ ਕੇ ਡੰਗਰਾਂ ਡੁੰਗਰਾਂ ਦਾ ਹਾਲ ਚਾਲ ਪੁੱਛੀਏ, ਪਰਸੋਂ ਦੇ ਆਏ ਆ ਇੱਥੇ। ਇਹਨਾਂ ਕਹਿਣਾ ਜਾਣ ਦਾ ਨਾਂ ਹੀ ਨਹੀਂ ਲੈਂਦਾ, ਐਵੇਂ ਧੱਕੇ ਮਾਰ ਕੇ ਕੱਢਣੇ ਤੋਂ ਪਹਿਲਾਂ ਆਪ ਹੀ ਨਿਕਲ ਜਾਈਏ ਪੋਲੇ ਜੇ ਨਹੀਂ ਵੀ। ਲਓ ਵੀ ਆਪਾਂ ਪਹੁੰਚ ਗਏ ਨੂਰਪੁਰੇ। ਠੀਕ ਆ, ਟਾਈਮ ਨਾਲ ਬੰਦਾ ਜਦ ਆਪਦੇ ਘਰੇ ਆ ਜਾਵੇ ਉਹਦੇ ਵਰਗੀ ਰੀਸ ਨਹੀਂ ਹੁੰਦੀ। ਸਹੁਰਿਆਂ ਦੀਆਂ ਇੱਕ ਦੋ ਦਿਨ ਹੀ ਖਾਧੀਆਂ ਜਾਂਦੀਆਂ ਹੁੰਦੀਆਂ, ਜ਼ਿਆਦਾ ਦਿਨ ਨਹੀਂ ਖਾਈਦੀਆਂ, ਇਹ ਵੀ ਸਿਆਣੇ ਗੱਲਾਂ ਸੱਚੀਆਂ ਕਹਿ ਗਈਆਂ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ ਪਰੌਂਠੇ ਬਾਕੀ ਬਹੁਤ ਸਵਾਦ ਸੀ, ਤੁਸੀਂ ਵੀ ਦੱਸਿਓ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ। ਜੇ ਘੈਂਟ ਰੈਸਪੀ ਲੱਗੀ ਤੇ ਜਰੂਰ ਆਪਣੇ ਵਲੌਗ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਤੇ ਜਿਹੜੇ ਮੇਰੇ ਵੀਰ ਫੇਸਬੁੱਕ ਤੇ ਵੇਂਦੇ ਉਹ ਫੋਲੋ ਕਰ ਲਿਓ, ਤੇ ਜਿਹੜੇ ਆਪਣੇ YouTube ਤੇ ਵੇਂਦੇ ਉਹ ਸਬਸਕ੍ਰਾਈਬ ਕਰ ਲਿਓ। ਤੇ ਫੋਨ ਆਈ ਜਾਂਦੇ ਇਧਰ, ਤੋਬਾ ਤੋਬਾ ਟੂ ਮੱਚ। ਚਲੋ ਜੀ, ਆਪਣੀਆਂ ਨਿੱਕੀਆਂ ਵੀਡੀਓ ਵੇਖਣ ਵਾਸਤੇ ਇੰਸਟਾਗ੍ਰਾਮ ਹੈਗਾ ਬਲਕਰਨ ਇੱਕ ਸੌ ਸਤਵੰਜਾ, ਸਨੈਪਚੈਟ ਹੈਗੀ Sandhu H U N I ਬਾਈ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ, ਓਨਾ ਚਿਰ ਖੁਸ਼ ਰਹੋ।